ਜਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਪਹਿਲਾ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ ਤੇ ਜੰਗੀ ਪੱਧਰ ਤੇ ਨਸ਼ਾ ਦੇ ਖਿਲਾਫ ਜੰਗ ਲੜੀ ਗਈ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰਗ ਤਸਕਰ ਹੈ ਉਹਨਾਂ ਦੀ ਰੈਸਟ ਕੀਤੀ ਗਈ ਹੈ ਤੇ ਉਹਦਾ ਹੀ ਨਤੀਜਾ ਹੈ ਕਿ ਹੋੜੇ સ્ਕੀਲ ਲੈਵਲ ਤੇ ਡਰਗਸ ਦੀ ਮਿਲਕ ਡਰਗਸ ਦੀ ਜਿਹੜੀ ਸਪਲਾਈ ਹੈ ਬਹੁਤ ਵੱਡੇ ਤੇ ਕਦਰ ਜਿਹੜੀ ਕਟਾਪ ਹੋ ਗਈ ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਵਾਰ ਦੀ ਸ਼ੁਰੂਆਤ ਕੀਤੀ ਗਈ ਹੈ ਗੈਂਗਸਟਰ ਦੇ ਵਾਰ ਦੇ ਅੰਡਰ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਆਪਰੇਸ਼ਨ ਪ੍ਰਹਾਰ ਵਨ ਪਹਿਲੇ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ ਜਿਹਦੇ ਵਿੱਚ ਵੱਡੇ ਪੱਧਰ ਤੇ ਆਰਗੇਨਾਈਜ਼ਡ ਕ੍ਰਾਈਮਨਲਸ ਉਹਨਾਂ ਦੇ ਐਸੋਸੀਏਟਸ ਉਹਨਾਂ ਦੇ ਜਿਹੜੇ ਸ਼ਹਿਦ ਦੇਣ ਵਾਲੇ ਆ ਸਾਰਿਆਂ ਤੇ ਜਿਹੜੀ ਵੱਡੀ ਜੰਗੀ ਪੱਧਰ ਤੇ ਰੇਡ ਕੀਤੀ ਗਈ ਸੀ 72 ਘੰਟੇ ਦਾ ਆਪਰੇਸ਼ਨ ਸੀ ਤੇ ਕਾਫੀ ਵੱਡੀ ਸਾਨੂ ਪੰਜਾਬ ਪੁਲਿਸ ਨੂੰ ਸਫਲਤਾ ਮਿਲੀ ਸੀ ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਮੰਨੂ ਜੀਪੀ ਪੰਜਾਬ ਸਰਕਾਰ ਦੇ ਹੁਕਮ ਤਹਿਤ ਆਪਰੇਸ਼ਨ ਪ੍ਰਹਾਰ 2 ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਹੈ 72 ਘੰਟੇ ਦਾ ਜਿਹਦੇ ਤਹਿਤ ਆਰਗੇਨਾਈਜ਼ਡ ਕ੍ਰਾਈਮਨਲਸ ਸੰਗਠਿਤ ਅਪਰਾਧ ਦੇ ਨਾਲ ਜੋ ਜੁੜੇ ਹੋਏ ਹਨ ਉਹਨਾਂ ਨੂੰ ਜੋ ਵੀ ਸਪੋਰਟ ਕਰਦੇ ਹਨ ਉਹਨਾਂ ਦੇ ਅਸੋਸੀਏਟਸ ਅਤੇ ਉਹ ਕ੍ਰਾਈਮਨਲਸ ਜੋ ਹਜੇ ਤੱਕ ਨਹੀਂ ਫੜੇ ਗਏ ਜਾਂ ਅਦਾਲਤ ਵੱਲੋਂ ਭਗੋੜੇ ਘਰਾੜ ਹਨ ਜਾਂ ਕਿਸੇ ਤਰੀਕੇ ਨਾਲ ਵੀ ਅਮਨ ਚਾਹਲੀ ਦਾ ਮਾਹੌਲ ਖਰਾਬ ਕਰਦੇ ਹਨ ਉਹ ਸਾਰੇ ਕ੍ਰਾਈਮਨਲ ਸੀ ਜਿਹੜੀ ਬੜੀ ਧਿਆਨ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਲਿਸ਼ਟਾ ਬਣਾਈਆਂ ਗਈਆਂ ਜਿਹੜੇ ਸਾਡੇ ਇਲਾਕਾ ਛੱਡ ਕੇ ਚਲੇ ਗਏ ਹਨ ਉਹ ਦੋਸ਼ੀਆਂ ਦੀ ਲਿਸ਼ਟਾ ਜਿਹੜੇ ਸਬੰਧਤ ਜ਼ਿਲ੍ਹਿਆਂ ਨਾਲ ਸ਼ੇਅਰ ਕੀਤੀਆਂ ਗਈਆਂ ਤੇ ਪੂਰੇ ਪੰਜਾਬ ਭਰ ਦੇ ਵਿੱਚ 72 ਘੰਟੇ ਚ ਲਗਾਤਾਰ ਹੀ ਵੱਟੇ ਬੱਜਰ ਤੇ ਰੇਡ ਚੱਲ ਰਹੀ ਹੈ ਜੇ ਆਪਾਂ ਕਪੂਰਥਲਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਸਾਨੂੰ ਲੱਗਦਾ ਇੱਕ ਤਰ੍ਹਾਂ ਕਿਤੇ ਜੁਰਮ ਦੇ ਵਿੱਚ ਇਨਵੋਲਟ ਸਨ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਡੂੰਗਾਈ ਨਾਲ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ ਤਾ ਜੇਨਾਲ ਦੇ ਖਿਲਾਫ ਸਾਨੂੰ ਐਵੀਡੈਂਸ ਮਿਲਿਆ तकरीबन 80 ਦੋਸ਼ੀਆਂ ਦੀ ਅਸੀਂ ਅਰੈਸਟ ਬਕਬਕ ਮੁਕਦਮੇ ਅੱਛੇ ਜਿਹੜੀ ਪਾਈ ਹੈ ਜੋ ਕਿ ਹੀਨਸ ਕ੍ਰਾਈਮ ਦੇ ਕੇਸਸ ਫੋਰ ਜਿਹੜੇ ਜਿਹੜੇ ਹੀਨਸ ਕ੍ਰਾਈਮਸ ਹੈਗੇ ਆ ਮੰਨ ਲਓ ਸਨੇਚਿੰਗ ਦੇ ਕੇਸਸ ਮੰਨ ਲਓ ਕਿਸੇ ਆਰਗੇਨਾਈਜ਼ ਕ੍ਰਿਮੀਨਲ ਨੂੰ ਜਿਹੜਾ ਸਪੋਰਟ ਕਰਦੇ ਆ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਪੂਰੇ ਜ਼ਿਲ੍ਹੇ ਵਿੱਚ ਕਵਾਡਿਨੈਂਟ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਆ ਜਿੱਥੇ ਗੈਂਗਸਟਰਸ ਦੇ ਹਾਈਡ ਆਊਟ ਹੈ ਉਹਤੇ ਸਪੈਸ਼ਲਾਈਜ਼ਡ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਆ ਅੱਜ ਪਿੰਡ ਝੇਡੂ ਦੇ ਵਿੱਚ ਵੱਟੇ ਪੱਦਰ ਤੇ ਜਿਹੜੀ ਫੋਰਸ ਵੱਲ ਤਾਇਨਾਤ ਕਰਕੇ ਘੇਰਾ ਪਾ ਕੇ ਵਕ ਵਕ ਪੀਜੀਸ ਹੋ ਕੇ ਜਿਹੜੇ ਰੈਸਟ ਹਾਊਸਸ ਹੈ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਕੱਲ ਨੂੰ ਜਿੱਤਾ ਮੈਂ ਪਰਸਨਲੀ ਮਹਿਤਾਪੁਰ ਮੋਲਾਸਾ ਦਾ ਇੱਕ ਕ੍ਰਿਮਨਲਸ ਹਾਈਡਰ ਜਿਹੜਾ ਮੰਨਿਆ ਜਾਂਦਾ ਹੈ ਪੂਰੇ ਮਹੱਲੇ ਨੂੰ ਘੇਰਾ ਪਾ ਕੇ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਉਹਦੇ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਵਕ ਵਕ ਸਬਡਿਵੀਜ਼ਨ ਦੇ ਵਿੱਚ ਫਲੈਗ ਮਾਰਚੇਸ ਵੀ ਕੱਟੇ ਗਏ ਆ ਜਿਹੜਾ ਕਿ ਇੱਕ ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈਗਾ ਹੈ ਜਿਹਨੂੰ ਅਸੀਂ ਲੋਕਾਂ ਨੂੰ ਬੇਸਿਕਲੀ ਇਹ ਲੋਕਾਂ ਤੋਂ ਮੈਸੇਜ ਪਹੁੰਚਾਉਣੇ ਆ ਕਿ ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀ ਸੇਵਾ ਦੇ ਵਿੱਚ ਅਸੀਂ 24 ਘੰਟੇ ਹਾਜ਼ਰ ਆ ਇਸ ਤੋਂ ਬਾਅਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਨਾਕੇ ਲਾ ਕੇ ਸ਼ੱਕੀ ਪਰਸ਼ਾਦੀ ਟੂ-ਵੀਲਰ ਬਗੈਰ ਨੰਬਰ ਪਲੇਟ ਹੋ ਕੇ ਸ਼ੱਕੀ ਮੁੰਡੇ ਜਿਹੜੇ ਘੁਮਰੇ ਹੈਗੇ ਆ ਇਹ 4-ਵੀਲਰ ਗੱਡੀਆਂ ਜਿਹਦੇ ਵਿੱਚ ਜਿਹੜੇ ਸਸਪੀਸ਼ੀਅਸ ਲੋਕੀ ਘੁੰਮ ਰਹੇ ਹਨ ਉਹਨਾਂ ਨੂੰ ਰੋਕ ਕੇ ਸਖਤੀ ਨਾਲ ਚੈਕਿੰਗ ਕੀਤੀ ਹੈ ਤੇ ਲੇਟ ਨਾਈਟ ਆਪਰੇਸ਼ਨ ਤੇ ਖਾਸ ਧਿਆਨ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਰਾਤ ਨੂੰ ਅਚਨਚੇਤ ਚੈਕਿੰਗ ਵਕਫ-ਵਕਫਾਤ ਪੂਰੇ ਜ਼ਿਲ੍ਹੇ ਦੇ ਵਿੱਚ ਚਲਾਈ ਜਾ ਰਹੀ ਹੈ ਸਾਰੇ ਜਿਹੜੇ ਜ਼ਿਲ੍ਹੇ ਦੇ ਐਂਟਰੀ ਤੇ ਐਗਜ਼ਿਟ ਪੁਆਇੰਟਸ ਹਨ ਉਹਨਾਂ ਤੇ ਨਾਕਾ ਲਾਏ ਜਾ ਰਹੇ ਹਨ ਅੱਜ ਦੇ ਦਿਨ ਵੀ ਐਤਾ ਹੀ ਜਿਹੜਾ ਆਪਣਾ ਆਪਰੇਸ਼ਨ ਚੱਲਦਾ ਰਹੂਗਾ ਤੇ ਕੱਲ੍ਹ ਦੇ ਦਿਨ ਵੀ ਅਸੀਂ ਸਾਰੇ ਦਿਨ ਜਿਹੜੇ ਦੋਸ਼ੀ ਸਾਨੂੰ ਲੋੜਿੰਦੇ ਹੈਗੇ ਆ ਉਹਨਾਂ ਦੇ ਉੱਤੇ ਰੇਡ ਕਰਾਂਗੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਪੁਲਿਸ ਪੰਜਾਬ ਸਰਕਾਰ ਤੁਹਾਡੇ ਸੁਰੱਖਿਆ ਦੇ ਲਈ ਵਚਤਮਨ ਹੈ ਪਰ ਤੁਹਾਨੂੰ ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿਸੇ ਸ਼ੱਕੀ ਵਸਤੂ ਜਾਂ ਕਿਸੇ ਸ਼ੱਕੀ ਇਨਸਾਨ ਦੀ ਤੁਹਾਨੂੰ ਜੇ ਸੂਚਨਾ ਮਿਲਦੀ ਹੈ ਤੁਰੰਤ ਹੀ ਆਪਣੇ ਨੀਅਰੈਸਟ ਜਿਹੜੇ ਪੁਲਿਸ ਅਫਸਰ ਨੂੰ ਉਹਦੀ ਸੂਚਨਾ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਅਸੀਂ ਕਾਰਵਾਈ ਕਰੀਏ ਤੇ ਕੋਈ ਹਾਸਾ ਹੋਣ ਤੋਂ ਅਸੀਂ ਜਿਹੜਾ ਬਚਾ ਕਰ ਸਕੀਏ ਇਹ ਗੈਂਗਸਟਰ ਅਲਰਟਨੈਸ ਹੈ ਕਿ ਚੇਤਾਵਨੀ ਹੈਗੀ ਹੈ ਜਿਹੜਾ ਮਾਰਚ ਪੰਜਾਬ ਸਰਕਾਰ ਵੱਲੋਂ ਸੀਰੀਅਸ ਟੋਲਰੈਂਸ ਪਾਲਿਸੀ ਤਹਿਤ ਗੈਂਗਸਟਰ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਉਹਦਾ ਨਾਂ ਗੈਂਗਸਟਰ ਤੇ ਬਾਹਰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ ਆਪਰੇਸ਼ਨ ਪ੍ਰਹਾਰ ਤੋਂ ਇੱਕ ਸਰਜਿਕਲ ਸਟ੍ਰਾਈਕ ਹੈਗੀ ਹੈ 72 ਘੰਟੇ ਦਾ ਇੱਕ ਇੰਟੈਂਸਿਵ ਆਪਰੇਸ਼ਨ ਹੈ ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰਾ ਜਿਹੜਾ ਪੁਲਿਸ ਪਲ ਹੈ ਉਹਨੂੰ ਅਸੀਂ ਗੈਂਗਸਟਰਸ ਉਹਨਾਂ ਦੇ ਨਾਲ ਜੁੜੇ ਕ੍ਰਾਈਮਨਲਸ ਉਹਨਾਂ ਨੂੰ ਸ਼ਹਿ ਦੇਣ ਵਾਲੇ ਉਹਨਾਂ ਨੂੰ ਫਾਈਨਾਂਸ ਕਰਨ ਵਾਲੇ ਤੇ ਇਸ ਸੰਗਠਿਤ ਅਪਰਾਧ ਨਾਲ ਜੁੜੇ ਕੋਈ ਵੀ ਵਿਅਕਤੀ ਦੀ ਖਾਸ ਲਿਸਟਿੰਗ ਕਰਕੇ ਉਹਨਾਂ ਤੇ ਅਸੀਂ ਬਾਹਰ ਕਰ ਰਹੇ ਹਾਂ ਤਾਂ ਕਿ ਉਹਦਾ ਗੈਟਸੋ ਪਾਤਾ ਤੇ ਕ੍ਰਾਈਮਨਲਸ ਅਸੀਂ ਲੱਕ ਤੋੜ ਸਕੀਏ ਗੈਂਗਸਟਰਾਂ ਨੂੰ ਕਾਬੂ ਕਰਨ ਲਈ ਫੋਰਸ ਵਧਾਈ ਜਾਊਗੀ ਬੋੜੇ ਬਿਲਕੁਲ ਜਿਹੜਾ ਲਗਾਤਾਰ ਸਾਡੇ ਆਪਰੇਸ਼ਨ ਚੱਲਦੇ ਹਨ ਸਾਡੀ ਸੀਆਈਏ ਦੀਆਂ ਟੀਮਸ ਜਿਹੜੀ ਲੱਗਿਆ ਹੋਈਆਂ ਹਨ ਆਲਮੋਸਟ ਸਾਡੇ ਸਾਰੇ ਜਿੰਨੇ ਵੀ ਸੰਗਠਿਤ ਅਪਰਾਧ ਦੇ ਕੇਸ ਫਗਵਾੜੇ ਚ ਹੋਇਆ ਸਾਰੇ ਤੇ ਸਾਰੇ ਇਹ ਟ੍ਰੇਸ ਤੋਂ ਸਾਰਿਆਂ ਦੇ ਵਿੱਚ ਇਹ ਰੈਸ ਜਿਹੜੀ ਪਈ ਹੋਈ ਹੈ ਤੇ ਅਸੀਂ ਲਗਾਤਾਰ ਤੇ ਦੇ ਵਿੱਚ ਕੰਮ ਕਰਦੇ ਰਵਾਂਗੇ ਤੇ ਜਿਹੜੀ ਫੋਰਸ ਵੀ ਮੋਰ ਉੱਪਰ ਤੋਂ ਵਧਾਉਂਦੇ ਉਪਰਾਲੇ ਕੀਤੇ ਜਾ ਰਿਹਾ ਹੈ ਠੀਕ ਹੈ ਸਰ ਥੈਂਕ ਯੂ